ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸਿੰਘ ਨੀਟੂ PB 26 news channel ਤੋਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅਸੀਂ ਪਹੁੰਚੇ ਹਾਂ ਜੀ ਪਿੰਡ ਬੂਲਾਪੁਰ। ਸੋ ਬੂਲਾਪੁਰ ਦੇ ਵਿੱਚ ਭਾਈ ਘਨੱਈਆ ਜੀ ਸੁਸਾਇਟੀ ਵੱਲੋਂ ਨਿਰਮਲ ਸਿੰਘ ਨਿੰਮਾ, ਅਕਸਰ ਹੀ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਤੇ ਤੁਸੀਂ ਵੇਖਦੇ ਹੋ, ਅਖਬਾਰਾਂ ਦੀ ਸੁਰਖੀ ਹੈ। ਸੋ ਅੱਜ ਇੱਥੇ ਬੂਟੇ ਲਗਾਉਣ ਆਏ ਨੇ, ਕਹਿੰਦੇ ਰੁੱਖ ਲਗਾਓ ਵਾਤਾਵਰਨ ਬਚਾਓ। ਤੇ ਜੋਰਾ ਸਿੰਘ ਜੀ ਪਿੰਡ ਬੂਲਾਪੁਰ ਤੋਂ, ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਸਮੂਹ PB 26 news channel ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਰੁੱਖ ਲਗਾਏ ਜਾ ਰਹੇ ਨੇ। ਨਿਰਮਲ ਸਿੰਘ ਨਿੰਮਾ ਜੀ, ਤੁਹਾਡਾ welcome PB 26 news ਵੱਲੋਂ। ਸੋ ਅੱਜ ਤੁਸੀਂ ਪਿੰਡ ਬੂਲਾਪੁਰ ਵਿੱਚ ਪਹੁੰਚੇ ਹੋ, ਪੰਜਾਬ ਦੇ ਵਿੱਚ ਖੰਨੇ ਸ਼ਹਿਰ ਦੇ ਹਲਕੇ ਦੇ ਵਿੱਚ ਤੁਸੀਂ ਬਾਕੀ ਕਾਫੀ ਪੌਦੇ ਲਗਾ ਰਹੇ ਹੋ। ਸੋ ਚੰਦ ਕੁ ਸ਼ਬਦ ਤੁਸੀਂ।
ਸਭ ਤੋਂ ਪਹਿਲਾਂ PB 26 news ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜੀ ਮੁਹਿੰਮ ਰੁੱਖ ਲਗਾਓ ਵਾਤਾਵਰਣ ਬਚਾਓ 2022 ਚੱਲ ਰਹੀ ਹੈ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੁਹਾਡੇ ਭਰਾਵਾਂ ਦੀ ਲੋੜ ਹੈ। ਤੁਸੀਂ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ ਜਦੋਂ ਇਹ ਖਬਰ ਘਰ ਘਰ ਤੱਕ ਪਹੁੰਚਾਉਣੀ ਹੈ ਤਾਂ ਹਰ ਇੱਕ ਮਨੁੱਖ ਜਾਗਰੂਕ ਹੁੰਦਾ ਵੀ ਆਪਾਂ ਨੂੰ ਆਕਸੀਜਨ ਵਾਸਤੇ ਰੁੱਖ ਦੀ ਲੋੜ ਹੈ, ਰੁੱਖ ਲਗਾਏ ਜਾਣ। ਸਭ ਤੋਂ ਪਹਿਲਾਂ ਅਸੀਂ ਸਾਡੇ ਵੀਰ ਜੋਰਾ ਸਿੰਘ ਦਾ ਧੰਨਵਾਦ ਕਰਦੇ ਹਾਂ। ਇਹਨਾਂ ਦਾ ਅੱਜ ਜਨਮ ਦਿਨ ਹੈ ਔਰ ਜਨਮ ਦਿਨ ਮੌਕੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵੀ ਆਪਾਂ ਰੁੱਖ ਲਗਾਉਣੇ ਨੇ, ਔਰ ਇਹਨਾਂ ਨੇ ਸਪੈਸ਼ਲ ਸੱਦੇ ਤੇ ਸਾਡੀ ਪੂਰੀ ਟੀਮ ਨੂੰ ਬੁਲਾਇਆ। ਇੰਸਪੈਕਟਰ ਹਰਦੀਪ ਸਿੰਘ ਜੀ, ਜਸਵਿੰਦਰ ਸਿੰਘ ਜੀ ਵਾਤਾਵਰਣ ਪ੍ਰੇਮੀ, ਗੁਰਮੀਤ ਸਿੰਘ ਮਾਨ ਜੀ ਔਰ ਹੋਰ ਸਾਡੇ ਸਾਰੇ ਭਰਾ ਇੱਥੇ ਹਾਜ਼ਰ ਨੇ। ਤੇ ਇਸ ਤੋਂ ਪਹਿਲਾਂ ਅਸੀਂ ਬੱਸ ਸਟੈਂਡ 'ਚ ਹੁਣੇ ਰੁੱਖ ਲਾ ਕੇ ਆਏ ਸੀ।
ਸੋ ਇਹ ਸੀ ਨਿਰਮਲ ਸਿੰਘ ਨਿੰਮਾ ਜੀ। ਜੋਰਾ ਸਿੰਘ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜਨਮ ਦਿਹਾੜੇ ਦੀਆਂ ਤੇ ਬਹੁਤ ਵਧੀਆ, ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਸੋ ਚੰਦ ਕੁ ਸ਼ਬਦ ਆਈ ਹੋਈ ਜਿੰਨੀ ਵੀ ਸਾਰੇ ਟੀਮ ਪਹੁੰਚੀ ਹੈ, ਨਿਰਮਲ ਸਿੰਘ ਨਿੰਮਾ, ਹੋਰ ਜਿੰਨੇ ਵੀ ਦੋਸਤ ਮਿੱਤਰ ਪਹੁੰਚੇ ਨੇ ਉਹਨਾਂ ਦਾ।
ਸਭ ਤੋਂ ਪਹਿਲਾਂ ਜੀ ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਹਰਦੀਪ ਸਿੰਘ ਨਸਰਾਲੀ, ਨਿਰਮਲ ਸਿੰਘ ਨਿੰਮਾ ਜੀ ਤੇ ਇਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਵੀ ਇਹਨਾਂ ਨੇ ਅੱਜ ਜਿਹੜਾ ਰੁੱਖ ਲਗਾਉਣ ਦਾ ਹੈ ਬੀੜਾ ਚੱਕਿਆ ਹੋਇਆ। ਇਹਨਾਂ ਨੇ ਪੂਰੇ ਖੰਨੇ ਸ਼ਹਿਰ ਦੇ ਵਿੱਚ ਕੀ ਸ਼ਹਿਰਾਂ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਇਹ ਰੁੱਖ ਲਗਾਉਣ ਦਾ ਜਿਹੜਾ ਕੰਮ ਪੂਰਾ ਜਾਰੀ ਰੱਖਿਆ ਹੋਇਆ। ਇਸ ਕਰਕੇ ਇਹ ਪੂਰੇ ਪੰਜਾਬ ਦੇ ਵਿੱਚ ਹੀ ਰੁੱਖਾਂ ਦਾ ਜਿਹੜਾ ਕੰਮ ਆ, ਇਹਨੂੰ ਬਹੁਤ ਹੀ ਤੇਜ਼ੀ ਦੇ ਨਾਲ ਹਰ ਘਰ ਦੇ ਵਿੱਚ ਰੁੱਖ ਲਾਉਣਾ ਚਾਹੀਦਾ ਤੇ ਜਿਹੜਾ ਕਿ ਰੁੱਖ ਦੇ ਨਾਲ ਸਾਡਾ ਪਾਣੀ ਵੀ ਬਚੂਗਾ ਤੇ ਸਾਡੀ ਧਰਤੀ ਵੀ ਬਚੂਗੀ। ਇਸ ਕਰਕੇ ਅਸੀਂ ਇਹਨਾਂ ਦਾ ਫੇਰ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੋ ਇਹ ਸੀ ਜੋਰਾ ਸਿੰਘ ਜੀ। ਗੁਰਪ੍ਰੀਤ ਸਿੰਘ ਜੀ ਖੜੇ ਨੇ, ਸਾਡਾ ਕਾਲਾ ਵੀਰ ਖੜਾ ਹੈ। ਸੋ ਇਧਰਲੇ ਪਾਸੇ ਸਤਿਕਾਰਯੋਗ ਨਸਰਾਲੀ ਤੋਂ, ਕਿਸੇ ਵੀ ਤਾਰੀਫ ਦੇ ਮੁਹਤਾਜ ਨਹੀਂ, ਬਹੁਤ ਵੱਡਾ ਨਾਮ ਹੈ। ਸਾਰੇ ਹੀ ਇੱਥੇ ਸੋਹਣੀਆਂ ਸੁਨੱਖੀਆਂ ਪੱਗਾਂ ਵਾਲੇ। ਚੰਦ ਕੁ ਸ਼ਬਦ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੀਪ ਸਿੰਘ ਨਸਰਾਲੀ, ਵਾਤਾਵਰਨ ਪ੍ਰੇਮੀ, ਰੁੱਖ ਤੇ ਮਨੁੱਖ ਭਲਾਈ ਸੰਸਥਾ ਖੰਨਾ, ਭਾਈ ਘਨੱਈਆ ਸੇਵਾ ਸੁਸਾਇਟੀ ਖੰਨਾ, ਨਿਰਮਲ ਸਿੰਘ ਨਿੰਮਾ, ਜਸਵਿੰਦਰ ਸਿੰਘ ਜਸਵੀਰ, ਸਾਡੀ ਟੀਮ ਅੱਜ ਰੁੱਖ ਲਗਾ ਕੇ ਜੋਰਾ ਸਿੰਘ, ਜੋ ਕਿ ਸਾਡੇ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੂਲੋ ਸਾਹਿਬ ਦੇ ਭਤੀਜਾ ਨੇ, ਉਹਨਾਂ ਦਾ ਜਨਮ ਦਿਨ ਹੈ ਅੱਜ। ਅੱਜ ਅਸੀਂ ਉਹਨਾਂ ਨੂੰ ਬੂਟੇ ਲਗਾ ਕੇ ਲੱਖ ਲੱਖ ਮੁਬਾਰਕ ਦਿੰਦੇ ਹਾਂ, ਬਾਤ ਦਿੰਦੇ ਹਾਂ। ਫਲਾਂ ਵਾਲੇ ਬੂਟੇ ਲਗਾ ਰਹੇ ਹਾਂ, ਕਿਉਂਕਿ ਜੋ ਆਪਾਂ ਕੇਕ ਕੱਟਣਾ ਨਾ, ਉਹ ਤਾਂ ਅੱਜ ਹੀ ਖਾ ਜਾਣਾ। ਜੋ ਆਪਾਂ ਫਲਾਂ ਵਾਲੇ ਬੂਟੇ ਲਾਉਣੇ ਨੇ, ਸਾਡੇ ਬੱਚਿਆਂ ਨੇ ਰਹਿੰਦੇ ਸਮੇਂ ਤੱਕ ਖਾਂਦੇ ਹੀ ਰਹਿਣਾ ਇਹਨਾਂ ਦੇ ਜਨਮ ਦਿਨ ਦੀਆਂ ਮਠਿਆਈਆਂ। ਤੇ ਇੱਕ ਮੈਂ ਸੁਨੇਹਾ ਦੇਣਾ ਚਾਹੁੰਦਾ ਨਗਰ ਨਿਵਾਸੀਆਂ ਨੂੰ ਤੇ ਖੰਨਾ ਨਿਵਾਸੀਆਂ ਨੂੰ ਵੀ, ਕਿਸੇ ਵੀ ਬੱਚੇ ਦਾ ਜਨਮ ਦਿਨ ਹੋਵੇ ਆਪਣੇ ਦਾ, ਕੇਕ ਵਗੈਰਾ ਕੱਟਣ ਦੀ ਬਜਾਏ ਬੂਟੇ ਲਗਾਇਆ ਕਰੋ। ਸਾਡੇ ਨਾਲ ਸੰਪਰਕ ਕਰਿਆ ਕਰੋ ਆਪਣੇ ਬੱਚਿਆਂ ਦੇ ਜਨਮ ਦਿਨਾਂ 'ਤੇ, ਤਾਂ ਕਿ ਅਸੀਂ ਬੱਚਿਆਂ ਨੂੰ ਪੈਸਾ ਘੱਟ, ਆਕਸੀਜਨ ਵੱਧ ਛੱਡ ਕੇ ਜਾਈਏ। ਸਾਡੇ ਬੱਚੇ ਸੌਖਾ ਸਕਾ ਲੈਣ, ਬਿਮਾਰੀਆਂ ਤੋਂ ਬਚਣ। ਜਿਸ ਵੀ ਬੱਚੇ ਦਾ ਜਨਮ ਦਿਨ ਆ, ਸਕੂਲ ਵਿੱਚ ਮਨਾਉਣਾ, ਕਿਤੇ ਵੀ ਮਨਾਉਣਾ, ਸਾਨੂੰ ਸੱਦੋ, ਅਸੀਂ ਆ ਕੇ ਵੱਧ ਤੋਂ ਵੱਧ ਬੂਟੇ ਲਾ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਵਧੀਆ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਲਖਵਿੰਦਰ ਸਿੰਘ ਜੀ, ਉਹ ਵੀ ਮੌਜੂਦ ਨੇ ਐਡਵੋਕੇਟ ਸਾਹਿਬ। ਸੋ ਹੋਰ ਕਾਫੀ ਚਿਹਰੇ ਜਾਣੇ ਪਹਿਚਾਣੇ ਪਹੁੰਚੇ ਨੇ। ਸੋ ਖੰਨੇ ਤੋਂ ਸਾਡੇ ਪਰਮ ਮਿੱਤਰ ਸਾਹਿਬ ਜੋਰਾ ਸਿੰਘ ਜੀ ਨੂੰ ਵਧਾਈਆਂ ਬਣਦੀਆਂ ਨੇ ਜਨਮ ਦਿਨ ਦੀਆਂ। ਕਹਿੰਦੇ ਜੀਓ ਹਜ਼ਾਰਾਂ ਸਾਲ ਜੋਰਾ ਸਿੰਘ, ਤੇਰਾ ਜਨਮ ਮੁਬਾਰਕ ਸਾਰਿਆਂ ਵੱਲੋਂ।
ਜੀ ਹਾਂਜੀ, ਸਾਡੇ ਸਰਦਾਰ ਜੋਰਾ ਸਿੰਘ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕ ਹੈ, ਜਿਹੜੇ ਉਹਨਾਂ ਨੇ ਸਾਨੂੰ ਇਸ ਆਪਣੇ ਜਨਮ ਦਿਨ 'ਤੇ ਬੂਟੇ ਲਗਾਉਣ ਲਈ ਸਪੈਸ਼ਲ ਇਨਵਾਈਟ ਕੀਤਾ ਅਤੇ ਸਾਡੀ ਸਾਰੀ ਟੀਮ, ਸਾਡੇ ਸਰਦਾਰ ਹਰਦੀਪ ਸਿੰਘ ਜੀ ਨਸਰਾਲੀ ਸਾਹਿਬ ਸਾਨੂੰ ਲੈ ਕੇ ਆਏ ਅਤੇ ਬਾਕੀ ਇਸ ਦਾ ਮੁਬਾਰਕਬਾਦ ਦੇ ਰਹੇ ਹਾਂ ਵਾਰ ਵਾਰ।
ਸੋ ਇੱਧਰ ਖੜ੍ਹੇ ਨੇ ਬਾਈ ਜੀ, ਮੈਂ ਕਹਾਂਗਾ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ, ਵਾਤਾਵਰਨ ਪ੍ਰੇਮੀ, ਪਿੰਡ ਕੌੜੀ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੋਰਾਵੀਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਜਨਮ ਦਿਨ ਦੇ ਮੌਕੇ 'ਤੇ ਬੁਲਾਇਆ, ਅਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਵੱਡੇ ਭਾਈ ਸਾਹਿਬ ਦੀ ਬਹੁਤ ਲੰਬੀ ਉਮਰ ਹੋਵੇ, ਅਤੇ ਆਹ ਅਸੀਂ ਇਹਨਾਂ ਨੂੰ ਇੱਕ ਸੰਜੀਵਨੀ ਬੂਟੀ ਦੇ ਕੇ ਚੱਲੇ ਹਾਂ, ਜਿਨ੍ਹਾਂ ਨਾਲ ਇਹਨਾਂ ਦੀ ਲੰਬੀ ਉਮਰ ਹੋ ਜਾਣੀ ਹੈ। ਠੀਕ ਹੈ ਜੀ। ਬਾਕੀ ਤਾਂ ਸਾਰੇ ਭਾਈਆਂ ਨੇ ਆਪਣੇ ਵਿਚਾਰ ਦਿੱਤੇ ਆ। ਅੱਜ ਦੇ ਦਿਨ 'ਤੇ ਦੋ ਹੀ ਚੀਜ਼ਾਂ ਕਹੂੰਗਾ: ਲਾ ਲਓ ਰੁੱਖ, ਰਹੂ ਨਾ ਕੋਈ ਦੁੱਖ, ਸਾਂਭ ਲਓ ਪਾਣੀ, ਲੰਬੀ ਹੋ ਜੂ ਜਵਾਨੀ। ਬਸ ਇੰਨਾ ਹੀ ਮੈਸੇਜ ਹੈ ਮੇਰੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ, ਬਹੁਤ ਵਧੀਆ ਮੈਸੇਜ ਦਿੱਤਾ ਜੀ। ਗੁਰਪ੍ਰੀਤ ਜੀ, ਤੁਹਾਡੇ ਪਿੰਡ ਦੇ ਵਿੱਚ ਪਹੁੰਚੀ ਹੈ ਸਾਰੀ ਟੀਮ, PB 26 news ਵਾਲੇ ਪਹੁੰਚੇ ਨੇ। ਆਈ ਹੋਈ ਟੀਮ ਦਾ ਤੇ ਸਰਦਾਰ ਜੋਰਾ ਸਿੰਘ ਜੀ ਨੂੰ ਜਨਮ ਦਿਹਾੜੇ ਦੀਆਂ, ਜਨਮ ਦਿਨ ਦੀਆਂ ਮੁਬਾਰਕਾਂ।
ਸਭ ਤੋਂ ਪਹਿਲਾਂ ਹੀ ਨਿਰਮਲ ਸਿੰਘ ਨਿੰਮਾ ਜੀ, ਜੋ ਵਾਤਾਵਰਨ ਪ੍ਰੇਮੀ ਨੇ, ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜੋ ਸਾਡੇ ਪਿੰਡ ਵਿੱਚ ਰੁੱਖ ਲਗਾਉਣ ਆਏ ਨੇ ਸਰਦਾਰ ਜੋਰਾ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ। ਇੰਨੇ ਅਸੀਂ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਸਮੂਹ ਸਾਰੇ ਹੀ ਜਿੰਨੇ ਵੀ ਪਹੁੰਚੇ ਨੇ। ਲਖਵਿੰਦਰ ਸਿੰਘ ਜੀ ਐਡਵੋਕੇਟ ਸਾਹਿਬ, ਜੀ ਆਇਆਂ ਨੂੰ। ਇੱਕ ਵਾਰ ਫੇਰ ਸਾਡੇ ਵੱਲੋਂ ਜੋਰਾ ਸਿੰਘ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। PB 26 news channel ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।